ਇਹ ਯੂਨੀਵਰਸ, ਇਹ ਕੁਦਰਤ ਕੁਝ ਨਿਯਮਾਂ ਅਨੁਸਾਰ ਚੱਲਦੀ ਹੈ। ਇਨਸਾਨ ਦੀ ਜ਼ਿੰਦਗੀ ਜਿਉਣ, ਖਾਣ ਪੀਣ ਤੇ ਸੌਣ ਦੇ ਨਿਯਮ ਵੀ ਕੁਦਰਤ ਵੱਲੋਂ ਨਿਰਧਾਰਿਤ ਕੀਤੇ ਗਏ ਹਨ। ਜੇਕਰ ਤੁਸੀਂ ਕੁਦਰਤੀ ਨਿਯਮਾਂ ਨਾਲ ਜੀਣਾ ਸਿੱਖ ਲਿਆ, ਤਾਂ ਤੁਸੀਂ ਜ਼ਿੰਦਗੀ ਵਿੱਚ ਜੋ ਚਾਹੋ ਉਹ ਹਾਸਲ ਕਰ ਸਕਦੇ ਹੋ। ਜੇਕਰ ਤੁਸੀਂ ਵੱਡਾ ਕੁਝ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਯੂਨੀਵਰਸ ਦੀ ਐਨਰਜੀ ਨਾਲ ਸਿੱਖ ਹੋਣਾ ਪਵੇਗਾ ਅਤੇ ਯੂਨੀਵਰਸ ਦੇ ਨਿਯਮਾਂ ਦੀ ਪਾਲਣਾ ਕਰਨੀ ਪਵੇਗੀ। ਇਨਸਾਨ ਅਤੇ ਯੂਨੀਵਰਸ ਵਿਚਕਾਰ ਬਹੁਤ ਹੀ ਡੂੰਘਾ ਸੰਬੰਧ ਹੈ। ਅੱਜ ਜਿੰਨੇ ਵੀ ਵੱਡੇ ਸਫਲ ਲੋਕ ਹਨ, ਉਹ ਕਿਤੇ ਨਾ ਕਿਤੇ ਯੂਨੀਵਰਸ ਦੇ ਨਿਯਮਾਂ ਨੂੰ ਫੋਲੋ ਕਰਦੇ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਯੂਨੀਵਰਸ ਦੇ ਉਸ ਨਿਯਮ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਇਨਸਾਨ ਦੇ ਸਵੇਰੇ ਉੱਠਣ ਦੇ ਸਭ ਤੋਂ ਠੀਕ ਸਮੇਂ ਨਾਲ ਸੰਬੰਧਿਤ ਹੈ, ਜਿਸ ਨੂੰ ਦਾ ਕ੍ਰੀਏਟਰ ਟਾਈਮ ਵੀ ਕਿਹਾ ਜਾਂਦਾ ਹੈ ਅਤੇ ਹਿੰਦੂ ਗ੍ਰੰਥਾਂ ਵਿੱਚ ਬ੍ਰਹਮ ਮਹੂਰਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਿੰਦੂ ਧਰਮ ਅਤੇ ਪ੍ਰਾਚੀਨ ਗ੍ਰੰਥਾਂ ਅਨੁਸਾਰ ਬ੍ਰਹਮ ਮਹੂਰਤ ਨੂੰ ਬਹੁਤ ਹੀ ਸ਼ੁਭ ਅਤੇ ਵਿਸ਼ੇਸ਼ ਸਮਾਂ ਮੰਨਿਆ ਜਾਂਦਾ ਹੈ। ਇਹ ਸਮਾਂ ਸਵੇਰੇ 3 ਵਜੇ ਤੋਂ 5:30 ਵਜੇ ਤੱਕ ਹੁੰਦਾ ਹੈ। 24 ਘੰਟਿਆਂ ਨੂੰ 30 ਮਹੂਰਤਾਂ ਵਿੱਚ ਵੰਡਿਆ ਗਿਆ ਹੈ। 15 ਮਹੂਰਤ ਦਿਨ ਦੇ ਅਤੇ 15 ਮਹੂਰਤ ਰਾਤ ਦੇ। ਹਰ ਮਹੂਰਤ 48 ਮਿੰਟ ਦਾ ਹੁੰਦਾ ਹੈ। ਬ੍ਰਹਮ ਮਹੂਰਤ ਸੂਰਜ ਉੱਗਣ ਤੋਂ 1 ਘੰਟਾ 36 ਮਿੰਟ ਪਹਿਲਾਂ ਸ਼ੁਰੂ ਹੁੰਦਾ ਹੈ। ਆਯੁਰਵੇਦ ਅਨੁਸਾਰ ਸਵੇਰ 2 ਵਜੇ ਤੋਂ 6 ਵਜੇ ਤੱਕ ਅਤੇ ਸ਼ਾਮ 2 ਵਜੇ ਤੋਂ 6 ਵਜੇ ਤੱਕ ਵਾਤ ਦੋਸ਼ ਸਰੀਰ ਵਿੱਚ ਹਾਵੀ ਰਹਿੰਦੀ ਹੈ। ਵਾਤ ਸਰੀਰ ਅਤੇ ਮਨ ਨੂੰ ਗਤੀ ਦਿੰਦੀ ਹੈ। ਇਹ ਸੋਚਣ ਦੀ ਸਮਰੱਥਾ ਅਤੇ ਸਰੀਰਕ ਤੰਦਰੁਸਤੀ ਨੂੰ ਪ੍ਰਭਾਵਿਤ ਕਰਦੀ ਹੈ। ਜੇਕਰ ਤੁਸੀਂ ਲਾਅ ਆਫ ਅਟਰੈਕਸ਼ਨ ਵਿੱਚ ਵਿਸ਼ਵਾਸ ਰੱਖਦੇ ਹੋ, ਤਾਂ ਇਹ ਸਮਾਂ ਵਿਜ਼ੂਅਲਾਈਜੇਸ਼ਨ ਅਤੇ ਮੈਨੀਫੈਸਟੇਸ਼ਨ ਲਈ ਬਹੁਤ ਹੀ ਉੱਤਮ ਹੈ। ਦਿਨ ਦੇ ਹੋਰ ਸਮਿਆਂ ਵਿੱਚ ਬਹੁਤ ਸਾਰੇ ਲੋਕ ਆਪਣੇ ਆਪਣੇ ਵਿਚਾਰ ਯੂਨੀਵਰਸ ਵਿੱਚ ਭੇਜ ਰਹੇ ਹੁੰਦੇ ਹਨ, ਜਿਸ ਕਾਰਨ ਤੁਹਾਡੀ ਮਨੋਕਾਮਨਾ ਦੀ ਪੂਰੀ ਹੋਣ ਵਿੱਚ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਪਰ ਬ੍ਰਹਮ ਮਹੂਰਤ ਦੇ ਦੌਰਾਨ ਬਹੁਤ ਘੱਟ ਲੋਕ ਆਪਣੇ ਵਿਚਾਰ ਭੇਜ ਰਹੇ ਹੁੰਦੇ ਹਨ, ਜਿਸ ਕਾਰਨ ਤੁਸੀਂ ਜੋ ਸੋਚਦੇ ਹੋ ਉਹ ਜ਼ਿਆਦਾ ਜਲਦੀ ਹਕੀਕਤ ਵਿੱਚ ਬਦਲ ਸਕਦਾ ਹੈ। ਹਿੰਦੂ ਧਰਮ ਅਨੁਸਾਰ ਸਵੇਰੇ 3 ਵਜੇ ਤੋਂ 6 ਵਜੇ ਤੱਕ ਮਨੋਹਰ ਕਾਲ ਹੁੰਦਾ ਹੈ, ਜਿਸ ਵਿੱਚ ਬਹੁਤ ਵਧੀਆ ਕੋਸਮਿਕ ਐਨਰਜੀ ਹੁੰਦੀ ਹੈ। ਇਹੀ ਸਮਾਂ ਯੋਗ, ਧਿਆਨ ਅਤੇ ਪਾਠ ਪੂਜਾ ਕਰਨ ਲਈ ਸਭ ਤੋਂ ਸ੍ਰੇਸ਼ਟ ਮੰਨਿਆ ਜਾਂਦਾ ਹੈ। ਬਹੁਤ ਸਾਰੇ ਸਫਲ ਵਿਅਕਤੀ ਹਰ ਰੋਜ਼ ਬ੍ਰਹਮ ਮਹੂਰਤ ਵਿੱਚ ਉੱਠਦੇ ਹਨ, ਧਿਆਨ ਕਰਦੇ ਹਨ, ਯੋਗ ਕਰਦੇ ਹਨ ਅਤੇ ਪੋਜ਼ੀਟਿਵ ਅਫਰਮੇਸ਼ਨ ਦੁਆਰਾ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਨ। ਉਹ ਰਾਤ ਨੂੰ ਬੇਲੋੜਕ ਵਕਤ ਵਿਅਰਥ ਗੁਆਉਣ ਦੀ ਬਜਾਏ ਜਲਦੀ ਸੌਂ ਜਾਂਦੇ ਹਨ, ਤਾਂ ਕਿ ਉਹ ਬ੍ਰਹਮ ਮਹੂਰਤ ਦੀ ਤਾਕਤ ਦਾ ਲਾਭ ਉਠਾ ਸਕਣ। ਸਮਾਂ ਸਭ ਤੋਂ ਵੱਡੀ ਦੌਲਤ। ਪਰਮਾਤਮਾ ਨੇ ਹਰ ਵਿਅਕਤੀ ਨੂੰ ਇੱਕੋ ਜਿਹਾ ਸਮਾਂ ਦਿੱਤਾ ਹੈ, 24 ਘੰਟੇ। ਤੁਹਾਡਾ ਭਵਿੱਖ ਇਹ ਗੱਲ ਕਰੇਗਾ ਕਿ ਤੁਸੀਂ ਆਪਣੇ ਸਮੇਂ ਨੂੰ ਕਿਵੇਂ ਵਰਤਦੇ ਹੋ। ਇੱਕ ਵਾਰ ਜੇਕਰ ਸਮਾਂ ਲੰਘ ਗਿਆ, ਤਾਂ ਉਹ ਮੁੜ ਨਹੀਂ ਆਉਂਦਾ। ਸਮੇਂ ਤੇ ਕੁਦਰਤ ਸਾਨੂੰ ਸਿਖਾਉਂਦੀ ਹੈ ਕਿ ਹਰ ਕੰਮ ਨਿਯਤ ਸਮੇਂ 'ਤੇ ਕਰਨਾ ਚਾਹੀਦਾ ਹੈ, ਜਿਵੇਂ ਕਿ ਦਿਨ ਰਾਤ ਦਾ ਆਉਣਾ, ਮੌਸਮਾਂ ਦਾ ਬਦਲਣਾ ਆਦਿ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਤਾਂ ਬ੍ਰਹਮ ਮਹੂਰਤ ਦੀ ਮਹੱਤਤਾ ਨੂੰ ਸਮਝੋ ਅਤੇ ਇਸ ਦਾ ਲਾਭ ਲਓ। ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।